ਇਹਨਾਂ ਦੀ ਕਰ ਦੋ ਬੱਲੇ ਬੱਲੇ, ਇਹਨਾਂ ਦਾ ਭਾਈ ਜਾ ਚੱਲੇ, ਇਹਨਾਂ ਦੀ ਨਿਕਲਾ ਕਰੀ ਜਾਵੇ, ਇਹਨਾਂ ਦੀ ਸ਼ਾਦੀ ਪੰਜਾਬ ਚੱਲੇ। ਤਨ ਤਨ ਲਾਗੇ ਤਨ ਤਨ ਤੇਰੀ ਮਾਇਆ। ਅੱਖਾਂ ਰੋਂਦੀਆਂ ਦਾ ਮੁੱਕ ਗਿਆ ਵੀਰ ਮਾਂ, ਜਦੋਂ ਥੱਕ ਗਿਆ ਕਹਿਣਾ ਏ ਵੀਰ ਮਾਂ।
ਅੱਖਾਂ ਰੋਂਦਿਆਂ ਦਾ ਥੱਕ ਗਿਆ ਵੀਰ ਮਾਂ, ਜਦੋਂ ਥੱਕ ਗਿਆ ਮੇਰਾ ਏ ਸੀਰ ਮਾਂ।
ਦੇਖੋ ਜੀ, ਜੰਡਿਆਲਾ ਗੁਰੂ ਦੇ ਵਿੱਚ ਅੱਜ ਪੁਰਾਣੇ ਦਰਵਾਜ਼ੇ ਦੇ ਅੰਦਰ ਬਾਹਰ ਸ੍ਰੀ ਗਣੇਸ਼ ਸੇਵਕ ਸਭਾ ਵੱਲੋਂ ਜਾਗਰਣ ਕਰਵਾਇਆ ਜਾ ਰਿਹਾ ਹੈ ਔਰ ਇਹ ਜਾਗਰਣ ਪਿਛਲੇ ਪੰਦਰਾਂ ਸਾਲ ਤੋਂ ਲਗਾਤਾਰ ਕਰਵਾਉਂਦੇ ਨੇ। ਸੋ ਅੱਜ ਮਹਾਂਮਾਈ ਦੇ ਦਰਸ਼ਨ ਕਰਨ ਮੈਂ ਵੀ ਇੱਥੇ ਪਹੁੰਚਿਆ। ਮੇਰੇ ਸਾਰੇ ਭੈਣ ਭਰਾ ਨੇ, ਬਹੁਤ ਪਿਆਰ ਕਰਦੇ ਨੇ ਅਤੇ ਮੈਂ ਤਾਂ ਇਹਨਾਂ ਨੂੰ ਅੱਜ ਦੇ ਇਸ ਜਾਗਰਣ ਦੇ ਮੌਕੇ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਅਤੇ ਨਾਲ ਹੀ ਮਹਾਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਸਾਡੇ ਨਗਰ ਦੇ ਉੱਤੇ, ਸਾਡੇ ਇਲਾਕੇ ਦੇ ਉੱਤੇ ਉਹ ਆਪਣੀ ਕਿਰਪਾ ਦ੍ਰਿਸ਼ਟੀ ਬਣਾਏ ਰੱਖਣ, ਸਾਰੇ ਹੀ ਸੁੱਖੀ ਸਾਂਦੀ ਜਿਹੜੇ ਆ ਆਪਣੇ ਘਰਾਂ ਦੇ ਵਿੱਚ ਵਸਣ।
ਅਕਾਲ। ਤੇ ਅੱਜ ਆਪਾਂ ਜੰਡਿਆਲਾ ਗੁਰੂ ਸ੍ਰੀ ਗਣੇਸ਼ ਸੇਵਕ ਸਭਾ, ਜੋ ਪੁਰਾਣਾ ਦਰਵਾਜ਼ਾ ਵਿਖੇ ਮਹਾਂਮਾਈ ਦਾ ਜਾਗਰਣ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਪਿਛਲੇ ਚੌਦਾਂ ਸਾਲ ਤੋਂ ਮਨਾ ਰਹੀਆਂ ਵਾਂ। ਇਹ ਮੇਰੇ ਬੜੇ ਵੀਰਾਂ ਦਾ ਉਪਰਾਲਾ ਵਾ, ਜਿਹੜੇ ਇੰਨਾ ਸ਼ਲਾਘਾਯੋਗ ਕਦਮ ਕਰਦੇ ਆ ਅਤੇ ਧਾਰਮਿਕ ਜਿਹੜਾ ਸਾਲਾਨਾ ਜਾਗਰਣ ਵਾ ਮਨਾਉਂਦੇ ਆ ਰਹੇ ਆ। ਮਹਾਂਮਾਈ ਗਾੜੀ ਇਹੀ ਅਰਦਾਸ ਕਰਦੇ ਹਾਂ ਕਿ ਮਹਾਂਮਾਈ ਇਹਨਾਂ ਨੂੰ ਏਕਤਾ, ਇਤਫਾਕ ਤੇ ਪਿਆਰ ਦੀ ਭਾਵਨਾ ਬਣਾਈ ਰੱਖੇ ਅਤੇ ਹਰ ਸਾਲ ਮਹਾਂਮਾਈ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਅਤੇ ਅਸੀਂ ਉਹ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਈਟੀਓ ਜੀ ਦਾ ਇੱਥੇ ਪਹੁੰਚਣ 'ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜੀ ਆਇਆਂ।